ਨੀ ਕੌਣ ਸ਼ਰੀਫ? ਐਵੇਂ ਮੇਰਾ ਮੂੰਹ ਨਾ ਖੁਲਾ ਦੀਂ, ਸਾਰੇ ਇਲਾਕੇ ਨੂੰ ਪਤਾ ਹੈ ਚੋਰ ਤੇ ਡਾਕੂ ਨੇ। ਇਹ ਤੇ ਉਹ ਮੰਗਤੇ ਨੇ ਜਿਹੜੇ ਮੰਗਤਿਆਂ ਨੂੰ ਵੀ ਠੱਗ ਲੈਂਦੇ ਹੈਗੇ ਨੇ। ਹੈਂ? ਉਹ ਮਹੱਲੇ ਵਾਲੇ ਤੇ ਵਿਚਾਰੇ ਇੱਜ਼ਤ ਤੋਂ ਡਰਦੇ ਮਾਰਿਆਂ ਨਹੀਂ ਬੋਲਦੇ। ਇਹਨਾਂ ਦਾ ਹਿਸਾਬ ਤੇ ਹੋਵੇ ਚੋਰ ਉਚੱਕਾ ਚੌਧਰੀ ਤੇ ਗੁੰਡੀ ਰੰਨ ਪ੍ਰਧਾਨ। ਜਦੋਂ ਗੁੰਡੀ ਰੰਨ ਨੂੰ ਤੁਸੀਂ ਪ੍ਰਧਾਨ ਬਣਾ ਦਵੋ ਤੇ ਉਹਦੇ ਅੱਗੇ ਫਿਰ ਬੋਲੇ ਕੌਣ? ਨੀ ਪੈਸਾ ਆਣ ਨਾਲ ਸ਼ਰੀਫ ਨਹੀਂ ਹੁੰਦਾ ਬੰਦਾ, ਪੈਸਾ ਸਿਰਫ ਤੁਹਾਡੇ ਐਬਾਂ ਤੇ ਪਰਦਾ ਪਾ ਦਿੰਦਾ। ਇਹ ਵੇਂਹਦੀ ਨਹੀਂ, ਇਹ ਖੋਤੇ ਚਰਾਣ ਵਾਲੇ, ਮੱਝਾਂ ਚਰਾਣ ਵਾਲੇ, ਕਬਾੜੀਆਂ ਦੇ ਬਾਲਾਂ ਕੋਲ ਵੀ ਕੋਠੀਆਂ ਗੱਡੀਆਂ ਆ ਗਈਆਂ ਤੇ ਜਦੋਂ ਵੱਡੀ ਗੱਡੀ ਤੋਂ ਲਹਿੰਦੇ ਨੇ ਤੇ ਲੋਕਾਂ ਨੂੰ ਪਤਾ ਨਹੀਂ ਹੁੰਦਾ ਵੀ ਇਹਨਾਂ ਦੇ ਵੱਡੇ ਕੀ ਕਰਦੇ ਸਨ, ਪਰ ਉਹ ਸਲੂਟ ਮਾਰਦੇ ਨੇ। ਉਹ ਆਖਣਗੇ, "ਆ ਗਏ ਸ਼ੇਖ ਸਾਹਿਬ, ਆ ਗਏ ਬੱਟ ਸਾਹਿਬ, ਆ ਗਏ ਰਾਣਾ ਸਾਹਿਬ, ਆ ਗਏ ਖਾਨ ਸਾਹਿਬ, ਆ ਗਏ ਅਰਾਈਂ ਸਾਹਿਬ, ਆ ਗਏ ਮੀਆਂ ਸਾਹਿਬ, ਮੀਆਂ ਸਾਹਿਬ।" ਹੈਂ? ਤੇ ਉਹ ਪੈਸੇ ਨੂੰ ਸਲੂਟ ਵੱਜਣ ਡਿਆ ਹੁੰਦਾ। ਤੇ ਲੋਕਾਂ ਨਹੀਂ ਪਤਾ ਹੈਗਾ ਕਿ ਬਾਹਰ ਦੇ ਮੁਲਕਾਂ 'ਚ ਜਾ ਕੇ ਮੰਗਦੇ ਨੇ। ਉੱਥੇ ਜਾ ਕੇ ਉਹਨਾਂ ਨੂੰ ਆਂਹਦੇ ਨੇ, "ਅਸੀਂ ਬੜੇ ਹੀ ਗਰੀਬ ਮੁਲਕ ਤੋਂ ਆਏ ਆਂ, ਸਾਡਾ ਮੁਲਕ ਇੰਨਾ ਗਰੀਬ ਹੈ, ਇੰਨਾ ਗਰੀਬ ਹੈ, ਸਾਡਾ ਪੂਰਾ ਮੁਲਕ ਹੀ ਧੁੱਪੇ ਵੇ। ਸਾਡਾ ਘਰ ਵੀ ਧੁੱਪੇ, ਸਾਡੀ ਗੱਡੀ ਵੀ ਧੁੱਪੇ ਖਲੋਂਦੀ, ਸਾਡੀ ਫੈਕਟਰੀਆਂ ਵੀ ਧੁੱਪ 'ਚ ਨੇ।" ਤੇ ਗੋਰਿਆਂ ਦੀ ਜਾਣੇ ਬਲਾ ਕਿ ਧੁੱਪ ਕੀ ਹੁੰਦੀ। ਇੱਥੇ ਚੌਧਰੀ ਤੇ ਮੀਆਂ ਬਣੇ ਬੈਠੇ ਨੇ। ਨੀ ਕੌਣ ਸ਼ਰੀਫ? ਐਵੇਂ ਮੇਰਾ ਮੂੰਹ ਨਾ